ਹਾਂ, ਸਾਂਭ ਲੈ ਫਿਰ ਜਿੰਨੇ ਪੁਰਾਣੇ ਪੁਰਾਣੇ ਸਾਰੇ ਸੂਟ।
ਆ ਗਏ ਹੋ? ਲੋ ਸਰਦਾਰ ਜੀ, ਸੂਟਾਂ ਦਾ ਕੀ ਹੈ, ਸੂਟ ਵੀ ਕਦੀ ਕਿਸੇ ਨੂੰ ਪਸੰਦ ਆਉਂਦੇ ਹੈਗੇ ਨੇ, ਜਿੰਨੇ ਮਰਜ਼ੀ ਸਵਾ ਲਓ, ਪਸੰਦ ਤੇ ਇੱਕ ਦੂਜੇ ਦੀ ਹੁੰਦੀ ਹੈ। ਮੈਂ ਤੁਹਾਨੂੰ ਪਸੰਦ ਕਰ ਲੈਂਦੀ ਹਾਂ, ਤੁਸੀਂ ਮੈਨੂੰ ਕਰ ਲੈਂਦੇ ਹੋ। ਤੁਸੀਂ ਹਰ ਗੱਲ ਤੇ ਐ ਨਾ ਕਿਹਾ ਕਰ, ਹੰਝੂ ਨਵੇਂ ਸੂਟ ਸਵਾ, ਨਵੇਂ ਸਵਾ। ਮੈਂ ਠੀਕ ਹੈ ਨਾ ਸੂਟਾਂ 'ਚ ਹੀ।
ਓ ਯਾਰ ਐਵੇਂ ਠੀਕ ਆ, ਜਿੱਥੇ ਵੀ ਜਾਣਾ ਇੱਕੋ ਸੂਟ ਘਸਾਈ ਰੱਖਣਾ ਤੂੰ।
ਤੁਹਾਨੂੰ ਤਾਂ ਮੈਂ ਚੰਗੀ ਲੱਗਦੀ ਆ ਨਾ। ਬਹਿ ਜਾਓ ਤੁਸੀਂ, ਮੈਂ ਕੁਛ ਲੈ ਕੇ ਆਵਾਂ ਤੁਹਾਡੇ ਵਾਸਤੇ।
ਕੀ ਆ ਨਾ ਵਿਚਾਰੀ, ਜਦੋਂ ਦੀ ਆਈ ਆ ਉਦੋਂ ਦੀ ਐਵੇਂ ਚੱਲਣ ਦੀ। ਬਿਜ਼ਨਸ 'ਚ ਵੀ ਕਿੰਨਾ ਲਾਸ ਹੋ ਗਿਆ। ਜਦ ਵੀ ਆਨਾ ਸੂਟ ਨਵਾਂ ਲੈ ਲਾ, ਕੋਈ ਸੂਟ ਵੀ ਨਹੀਂ ਨਵਾਂ ਲੈਂਦੀ। ਘਰ ਦੇਖ ਕੇ ਫੇਰ ਚੱਲਦੀ ਆ। ਰਿਸ਼ਤੇਦਾਰਾਂ ਦੇ ਵੀ ਇੱਕੋ ਸੂਟ ਪਾ ਆਉਂਦੀ ਚੱਲ।
ਹੈ ਵੇ, ਤੂੰ ਕੀ ਗੱਲਾਂ ਬੈਠਾ ਸੋਚੀ ਜਾਂਦਾ?
ਉਹ ਮਾਤਾ ਸੋਚਣਾ ਕੀ ਆ, ਤੂੰ ਪਹਿਲਾਂ ਇਹ ਦੱਸ ਨੋਹ ਕਿੱਥੋਂ ਲੱਭ ਕੇ ਲਿਆਂਦੀ ਓ? ਧਰਮਨਾ ਜਿਹੋ ਜੀ ਇਹਦੀਆਂ ਗੱਲਾਂ ਮੈਨੂੰ ਤੇ ਮੋਹ ਹੀ ਲੈਂਦੀ ਓ। ਉਹਨੂੰ ਪਤਾ ਹੈ ਵੀ ਅੱਜ ਘਰ ਦੀ ਕੰਡੀਸ਼ਨ ਇਦਾਂ ਦੀ ਚੱਲ ਰਹੀ ਆ, ਉਸ ਹਿਸਾਬ ਨਾਲ ਐਡਜਸਟਮੈਂਟ ਕਰੀ ਜਾਂਦੀ ਅਗਲੀ। ਕੋਈ ਇਹਦਾ ਖਾਬ ਨਹੀਂ, ਕੋਈ ਕੁਝ ਨਹੀਂ, ਬਸ ਜੋ ਵੀ ਆ ਸਾਰਾ ਮੇਰੇ ਨਾਲ ਹੀ ਆ।
ਤੂੰ ਨਾ ਬਹੁਤੀਆਂ ਉਹਦੀਆਂ ਗੱਲਾਂ ਵਿੱਚ ਵਿਛੀ ਨਾ ਜਾ। ਉਹ ਕਦੇ ਅਲੋਗਾਤ ਨਹੀਂ ਹੈਗੀ ਦੁਨੀਆ ਤੇ ਨੋ। ਅਸੀਂ ਵੀ ਆਪਣੇ ਘਰ 'ਚ ਰਹਿੰਦੇ ਰਹੇ ਆ, ਅਸੀਂ ਵੀ ਆਪਣਾ ਸਾਰਾ ਕੁਝ ਲੈ ਕੇ ਤੁਰਦੇ ਰਹੇ ਆ। ਆਹ ਥੋੜੀ ਆ ਕਿ ਤੂੰ ਤੇ ਹੁਣ ਉਹਦੇ ਮਗਰ ਹੀ ਲੱਗ ਜੇ ਇੱਕੋ ਵਾਰੀ ਕਿ ਤੈਨੂੰ ਮੋਹਿਆ ਉਹਨੇ ਤੇ ਤੂੰ ਉਹਦੇ ਮਗਰ ਹੀ ਤੁਰਿਆ ਰਵੇਂ।
ਉਹ ਮਾਤਾ,
ਸਾਰੀਆਂ ਜਨਾਨੀਆਂ ਆਪਣਾ ਘਰ ਵੇਖ ਕੇ ਚੱਲਦੀਆਂ ਵਾ।
ਤੁਹਾਡੇ ਰੀ ਜ਼ਮਾਨਾ ਹੋ ਰਹੀ
ਤੇ ਹੁਣ ਜ਼ਮਾਨਾ ਬਦਲ ਗਿਆ, ਹੁਣ ਵੀ ਉਹੀ ਜ਼ਮਾਨਾ ਵਾ।
ਕਿਉਂ? ਉਹ ਅੱਜ ਕੱਲ ਕੋਈ ਇੱਥੇ ਚੰਗਾ ਪਾ ਕੇ ਬਾਹਰ ਨਾ ਨਾ ਨਿਕਲੇ ਤੇ ਲੋਕੀ ਉਹਨੂੰ ਕਹਿ ਦਿੰਦੇ ਖਰੇ ਪਤਾ ਨਹੀਂ ਕੀ ਲੱਗ ਰਹੀ ਏ।
ਅਸੀਂ ਵੀ ਉਹੀ ਚਾਰ ਸੂਟਾਂ ਦੇ ਵਿੱਚ ਜ਼ਿੰਦਗੀ ਕੱਟੀ ਆ। ਸਾਨੂੰ ਨਹੀਂ ਕਿਸੇ ਨੇ ਇੰਨੀ ਗੱਲ ਕਹੀ ਕਿ ਆ ਕਿੱਦਾਂ ਦੀ ਲੱਗਣ ਦੀ ਆ।
ਕੱਟੀ ਆ ਤੁਹਾਡੀ ਤੇ ਜੋ ਬੀਤ ਗਈ ਬਸ ਗਈ। ਅਲਮਾਰੀ ਖੋਲ ਕੇ ਵੇਖੋ, ਚਾਰ ਸੂਟ ਹੈ ਅਗਲੀ ਕੋਲ, ਇਹੋ ਹੀ ਸੂਟ ਹੰਡਾਈ ਜਾਂਦੀ ਹੈ। ਜਦੋਂ ਵੀ ਰਿਸ਼ਤੇਦਾਰ ਦੇ ਜਾਣਾ ਇਹੋ ਚਾਰ ਸੂਟ ਆ ਉਹ ਪਾ ਕੇ ਚਲ ਗਈ ਬਸ।
ਉਹਦੀ ਤੇ ਅਲਮਾਰੀ ਭਰੀ ਪਈ ਆ, ਚਾਰ ਤੇ ਸਾਡੇ ਕੋਲ ਹੀ ਆ।
ਆਹ ਚਾਰ ਤੁਹਾਡੇ ਕੋਲ ਕਿੱਥੇ ਭਰੀ ਅਲਮਾਰੀ ਖੋਲ ਕੇ ਦੇਖੋ।
ਉਹਦੀ ਤੇ ਸਗੋਂ ਸਾਡੇ ਤੋਂ ਵੱਧ ਕੱਪੜੇ ਆ। ਉਹਨੂੰ ਕੌਣ ਕਹਿੰਦਾ ਨਾ ਪਾ, ਪਾਇਆ ਕਰੇ। ਹਾਂ, ਅਸੀਂ ਕਿਹੜਾ ਰੋਕਦੇ ਕਿ ਨਾ ਪਾ।
ਉਹ ਪਾਉਣ ਵਾਲੇ ਹੈਗੇ ਆ, ਉਹ ਤਾਂ ਅਗਲੀ ਫਿਰ ਵੀ ਐਡਜਸਟ ਕਰੀ ਜਾਂਦੀ, ਉਹਨਾਂ ਨੂੰ ਪਾਈ ਜਾਂਦੀ ਜਿੱਦਾਂ ਦੇ ਸੂਟ ਆ।
ਉਹਦੀ ਕਿਹੜੀ ਗੱਲ ਆ? ਉਹਦੀ ਕਿਹੜੀ ਗੱਲ ਆ? ਨੂੰਹਾਂ ਧੀਆਂ ਤੇ ਕਹਿੰਦੀਆਂ ਹੁੰਦੀਆਂ ਸਾਡੇ ਕੋਲ ਹੈ ਹੀ ਨਹੀਂ ਕੱਖ ਵੀ। ਹਰ ਜਨਾਨੀ ਆਪਣਾ ਘਰ ਵੇਖ ਕੇ ਚੱਲਦੀ, ਹਰ ਜਨਾਨੀ ਨੂੰ ਆਪਣੇ ਘਰ ਦਾ ਪਤਾ, ਹਰ ਚੀਜ਼ ਦਾ ਪਤਾ। ਬੰਦੇ ਦੀ ਕਮਾਈ ਦੇ ਹਿਸਾਬ ਨਾਲ ਹੀ ਜਨਾਨੀ ਤੁਰਦੀ ਆ। ਆਹ ਥੋੜੀ ਆ ਕਿ ਆਹ ਵੀ ਲੈ ਦੋ, ਉਹ ਵੀ ਲੈ ਦੋ, ਇਹ ਵੀ ਲੈ ਦੋ, ਉਹ ਵੀ ਲੈ ਦੋ। ਤੂੰ ਸਾਰੀਆਂ ਚੀਜ਼ਾਂ ਤੇ ਪੂਰੀਆਂ ਕਰ ਨਹੀਂ ਸਕਦਾ ਹੁਣ।
ਉਹ ਉਹ ਸਾਰੀ ਐਡਜਸਟਮੈਂਟ ਕਰਕੇ ਤੁਰਦੀ ਆ।
ਲੋਕੀ ਆਪਣਾ ਲੋਕੀ ਆਪਣੀ ਚਾਦਰ ਪਸਾਰ ਕੇ ਪੈਰ ਪਾਉਂਦੇ ਆ। ਐਵੇਂ ਬੋਲੀ ਜਾਂਦਾ ਵਾ।
ਉਹ ਜਾ ਮਾਤਾ, ਤੈਨੂੰ ਇਹਨਾਂ ਸਭ ਚੀਜ਼ਾਂ ਦਾ ਕੀ ਪਤਾ, ਤੂੰ ਤਾਂ ਉਹਦੀ ਕਦੀ ਬਣੀ ਨਹੀਂ ਆ। ਬੇਕਾਰ ਜੀਆਂ ਗੱਲਾਂ ਕਰੀ ਜਾਂਦੀ ਐਵੇਂ। ਪਤਾ ਤੇ ਸਾਰਾ ਮੈਨੂੰ ਆ ਕਿਵੇਂ ਚੱਲਦੀ, ਕੀ ਕਰਦੀ ਆ ਉਹ, ਕਿਵੇਂ ਘਰ ਚਲਾਉਂਦੀ ਉਹ। ਤੁਹਾਨੂੰ ਤਾਂ ਬਸ ਨੁਕਸ ਹੀ ਕੱਢਣੇ ਆਉਂਦੇ ਆ।
ਕਰਦਾ ਵੇਖਾਂ ਕੀ ਐ, ਕਿੱਡਾ ਜਨਾਨੀ ਦੇ ਪਿੱਛੇ ਲੱਗਾ ਹੈ।
ਜੀ ਤੁਸੀਂ ਮੇਰੀ ਗੱਲ ਸੁਣਿਓ, ਤੁਸੀਂ ਮੰਮੀ ਨਾਲ ਕੀ ਬਹਿਸਣ ਲੱਗ ਪਏ ਸੀ? ਤੁਹਾਨੂੰ ਪਤਾ ਤਾਂ ਹੈਗਾ ਮੰਮੀ ਦੇ ਸੁਭਾਅ ਦਾ। ਮੈਂ ਤਾਂ ਸਿਰਫ ਤੁਹਾਡੇ ਨਾਲ ਹੀ ਜ਼ਿੰਦਗੀ ਕੱਟਣੀ ਹੈ, ਮੈਂ ਉਹਨਾਂ ਨੂੰ ਤਾਂ ਕੁਝ ਕਹਿ ਨਹੀਂ ਨਾ ਸਕਦੀ। ਵੇਖੋ ਸਰਦਾਰ ਜੀ, ਜਿੰਨੀ ਤੁਹਾਡੀ ਸੈਲਰੀ ਹੈ ਨਾ, ਉਹਦੇ ਨਾਲ ਘਰ ਦੀ ਮਸਾਂ ਹੀ ਪੂਰਤੀ ਪੈਂਦੀ ਹੈ, ਤੇ ਮੈਂ ਉੱਥੇ ਕੀ ਤੁਹਾਡੇ ਕੋਲ ਮੰਗਾਂ ਚੀਜ਼ਾਂ? ਨਾਲ ਮੈਨੂੰ ਚੀਜ਼ਾਂ ਨਾਲ ਕੋਈ ਮੋਹ ਹੀ ਨਹੀਂ ਹੈ ਇੰਨਾ। ਲਾ ਪਾ ਕੇ ਵਿਖਾਣਾ, ਲੋਕਾਂ ਨੂੰ ਸ਼ੋਅ ਆਫ ਕਰਨਾ ਮੈਨੂੰ ਨਹੀਂ ਜੇ ਚੰਗਾ ਲੱਗਦਾ। ਮੈਨੂੰ ਤਾਂ ਆਹ ਚੰਗਾ ਲੱਗਦਾ ਹੈ ਜਿਹ 'ਚ ਤੁਸੀਂ ਖੁਸ਼ ਰਹੋ, ਜਿਹ 'ਚ ਮੰਮੀ ਵੀ ਖੁਸ਼ ਰਹਿਣ। ਕੀ ਕਰਨੀਆਂ ਨਵੀਆਂ ਨਵੀਆਂ ਸੂਟ ਲਿਆ ਕੇ, ਲਿਪਸਟਿਕਾਂ ਲਿਆ ਕੇ, ਜੁੱਤੀਆਂ ਲਿਆ ਕੇ, ਪਰਸ ਲਿਆ ਕੇ, ਆਹ ਲੋਕਾਂ ਨੂੰ ਖੁਸ਼ ਕਰਨ ਵਾਸਤੇ ਆਪਣਾ ਘਰ ਮੈਂ ਉਜਾੜ ਲਵਾਂ? ਮੰਮੀ ਵੀ ਤਾਂ ਠੀਕ ਹੀ ਕਹਿੰਦੇ ਨੇ, ਬਥੇਰੇ ਸੂਟ ਹੈਗੇ ਮੇਰੇ ਕੋਲ, ਮੈਂ ਸੁਣਦੀ ਵੀ ਸਾਂ। ਤੁਸੀਂ ਨਾ ਮੰਮੀ ਅੱਗੇ ਉੱਚਾ ਨੀਵਾਂ ਬੋਲਿਆ ਕਰੋ। ਤੁਹਾਨੂੰ ਪਤਾ ਤੇ ਹੈਗਾ, ਡੈਡੀ ਜਦ ਦੇ ਗਏ ਨੇ, ਮੰਮੀ ਨੇ ਵੀ ਸਾਡੇ ਕੋਲ ਕੁਝ ਮੰਗਿਆ ਹੀ ਨਹੀਂਗਾ। ਕੁਝ ਡੈਡੀ ਦੀ ਪੈਨਸ਼ਨ ਆਉਂਦੀ ਹੈ, ਕੁਝ ਦੁਕਾਨਾਂ ਦੇ ਕਿਰਾਏ ਆ ਜਾਂਦੇ ਨੇ, ਬਸ ਨਾਲ ਲੱਗ ਕੇ ਮੰਮੀ ਸਾਡਾ ਵੀ ਖਰਚਾ ਪੂਰਾ ਕਰ ਦਿੰਦੇ। ਇੰਨਾ ਥੋੜਾ ਹੈਗਾ ਜੀ, ਤੁਸੀਂ ਨਾ ਗੁੱਸੇ ਹੋਇਆ ਕਰੋ।
ਉਹ ਯਾਰ, ਜੇ ਮੈਂ ਉਹਨਾਂ ਨਾਲ ਬਹਿਸਾਂ ਨਾ ਨਾ ਤੈਨੂੰ ਥੱਲੇ ਲਾ ਕੇ ਰੱਖਣੋ।
ਕੋਈ ਗੱਲ ਨਹੀਂ, ਉਹ ਵੱਡੇ ਨੇ, ਕਹਿ ਲੈਂਦੇ ਹੋ, ਉਹਨਾਂ ਦਾ ਹੱਕ ਹੈ ਮੈਨੂੰ ਕਹਿਣ ਦਾ। ਪਰ ਮੈਨੂੰ ਮਾਣ ਹੈਗਾ, ਮੈਂ ਸੱਚੀ ਬੜਾ ਹੀ ਮਾਣ ਕਰਦੀ ਤੁਹਾਡੇ ਤੇ। ਤੁਸੀਂ ਮੈਨੂੰ ਜਮਾ ਨਹੀਂ ਕਦੀ ਕੁਝ ਕਹਿੰਦੇ ਹੈਗੇ। ਤੇ ਜਿੱਦਣ ਤੁਹਾਡੀ ਸੈਲਰੀ ਵੱਧ ਗਈ ਨਾ, ਦੇਖਣਾ ਫਿਰ ਦਬਾ ਕੇ ਮੈਂ ਖਰਚਾ ਕਰਨਾ ਜੇ, ਫਿਰ ਤਾਂ ਤੁਸੀਂ ਵੀ ਗੁੱਸਾ ਕਰਿਆ ਕਰਨਾ, ਲੈ ਅੰਜੂ ਕਰਨੇ ਸ਼ੁਰੂ ਕਰਤੇ ਸ਼ੌਂਕ ਤੂੰ ਵੀ ਪੂਰੇ, ਹੈ ਨਾ?
ਨਾ, ਮੈਂ ਗੁੱਸਾ ਨਹੀਂ ਕਰ ਸਕਦਾ। ਮੈਨੂੰ ਪਤਾ ਤੂੰ ਮਾੜਾ ਟਾਈਮ ਮੇਰੇ ਨਾਲ ਹੰਢਾਇਆ, ਫਿਰ ਚੰਗੇ ਟਾਈਮ ਮੈਂ ਕਿਉਂ ਤੈਨੂੰ ਏਦਾਂ ਕਹੂੰਗਾ?
ਤੇ ਫਿਰ ਉਹੀ ਮਾਂ ਹੈ ਨਾ ਜਿਹੜੀ ਬੋਲਣ ਦੇ ਹੀ ਹੈ। ਚੰਗਾ ਮਾੜਾ ਟਾਈਮ ਸਾਰਾ ਉਹਨੇ ਸਾਡੇ ਨਾਲ ਹੰਢਾਇਆ ਵਾ। ਜੇ ਕੁਝ ਕਹਿੰਦੀ ਹੈ ਨਾ ਤਾਂ ਸੁਣ ਲਿਆ ਕਰੋ।
ਯਾਰ, ਉਹ ਅਗਲੇ ਨੂੰ ਵੀ ਤੇ ਸਮਝੇ।
ਕੋਈ ਗੱਲ ਨਹੀਂ, ਸਾਰੀ ਉਮਰ ਤੇ ਉਹਨੇ ਸਾਨੂੰ ਸਮਝ ਕੇ ਕੱਟੀ ਹੈ, ਅੱਜ ਅਸੀਂ ਉਹਨੂੰ ਸਮਝ ਲੈਂਦੇ ਹਾਂ। ਨਾਲੇ ਪੈਸੇ ਧੇਲੇ ਦੀਆਂ ਗੱਲਾਂ ਮੇਰੇ ਨਾਲ ਨਾ ਕਰਿਆ ਕਰੋ। ਮੈਂ ਤੇ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ, ਮੇਰੇ ਬੰਦੇ ਦੀ ਸੈਲਰੀ ਚੰਗੀ ਚੰਗੀ ਹੋਰ ਵੱਧ ਜੇ ਤੇ ਤੁਸੀਂ ਕੋਈ ਆਪਣਾ ਕੰਮ ਵੀ ਨਾਲ ਕਰ ਲਓ, ਤਾਂ ਹੀ ਤੇ ਚਾਰ ਰਿਸ਼ਤੇਦਾਰ ਸਾਡੇ ਨਾਲ ਵਰਤਣਗੇ ਚੰਗੀ ਤਰ੍ਹਾਂ, ਨਹੀਂ ਤਾਂ ਲੋਕੀ ਤਾਂ ਨੱਕ ਮੂੰਹ ਹੀ ਵੱਟਦੇ ਰਹਿੰਦੇ ਨੇ। ਸਾਡਾ ਛੋਟਾ ਜਿਹਾ ਤਾਂ ਪਰਿਵਾਰ ਹੈ, ਹੈ ਵੀ ਤਾਂ ਵੇਖੋ, ਇੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਸਾਡੇ ਕੋਈ ਬਾਲ ਬੱਚਾ ਹੀ ਨਹੀਂਗਾ। ਨਹੀਂ ਤਾਂ ਮੰਮੀ ਹੁਣੀ ਕੁਛ ਵੀ ਕਹਿ ਸਕਦੇ ਰਿਸ਼ਤੇਦਾਰ, ਮੰਮੀ ਨੇ ਕਦੀ ਉਹਨਾਂ ਨੂੰ ਬੋਲਣ ਨਹੀਂ ਦਿੱਤਾ, ਉਹਨਾਂ ਨੇ ਗੱਲ ਨਾਲ ਲਾ ਕੇ ਰੱਖਿਆ। ਇਸ ਲਈ ਮੰਮੀ ਨੂੰ ਨਾ ਕੁਛ ਕਿਹਾ ਕਰੋ। ਬਾਹਰ ਜਾ ਕੇ ਵੇਖੋ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਪਰਿਵਾਰਾਂ 'ਚ ਨੂੰਹਾਂ ਨੂੰ ਘਰੋਂ ਕੱਢ ਦਿੰਦੇ ਨੇ ਬਾਂਝ ਕਹਿ ਕੇ।
ਤੁਸੀਂ ਤਾਂ ਵੇਖੋ ਨਾ, ਮੈਨੂੰ ਇਦਾਂ ਹੀ ਅਪਣਾਇਆ, ਕਦੀ ਵੀ ਨਹੀਂ ਦੂਜੇ ਵਿਆਹ ਦਾ ਸੋਚਿਆ, ਨਾ ਹੀ ਕਦੀ ਮੰਮੀ ਨੇ ਕਿਹਾ। ਤੇ ਫਿਰ ਤੁਹਾਡੀ ਸੈਲਰੀ ਘੱਟ ਹੈ ਤੇ ਮੈਂ ਨਹੀਂ ਐਡਜਸਟਮੈਂਟ ਕਰ ਸਕਦੀ? ਮੈਨੂੰ ਕੰਪਰੋਮਾਈਜ਼ ਕਰਨ ਲੱਗੇ ਕੀ ਹੋ ਜਾਏਗਾ? ਤੁਸੀਂ ਮੇਰਾ ਵਾਅਦਾ ਕਰੋ, ਅੱਜ ਤੋਂ ਬਾਅਦ ਤੁਸੀਂ ਮੰਮੀ ਨਾਲ ਨਹੀਂ ਇਸ ਗੱਲੋਂ ਲੜੋਗੇ। ਕਰੋ ਵਾਅਦਾ।
ਚੱਲ ਯਾਰ, ਜੇ ਤੂੰ ਇਹਦੇ 'ਚ ਹੀ ਖੁਸ਼ ਹੈ ਨਾ, ਤੇ ਮੈਂ ਅੱਜ ਤੋਂ ਬਾਅਦ ਲੜਦਾ ਹੀ ਨਹੀਂ, ਨਾ ਮੈਂ ਉਹਨਾਂ ਨਾਲ ਬਹਿਸ ਕਰਦਾ ਕੋਈ।
ਠੀਕ ਹੈ, ਚਲੋ ਫਿਰ ਅੱਜ ਤੋਂ ਬਾਅਦ ਨਾ ਗੱਲ ਕਰਨਾ। ਆਓ ਚੱਲਦੇ ਹਾਂ।
ਚਲੋ।
ਬੈਠੋ ਮੰਮੀ ਕੋਲ। ਮੰਮੀ, ਤੇ ਗੁੱਸਾ ਨਾ ਕਰਿਆ ਕਰੋ, ਇਹ ਤੁਹਾਡਾ ਹੀ ਪੁੱਤਰ ਹੈ, ਤੁਹਾਡੇ ਵਰਗਾ ਹੀ ਹੈ, ਗੁੱਸਾ ਕਰ ਲੈਂਦੇ ਨੇ। ਵੇਖੋ ਨਾ ਮੰਮੀ, ਮੇਰੇ 'ਚ ਵੀ ਤਾਂ ਕਮੀ ਹੈਗੀ ਹੈ ਕਿ ਮੈਂ ਮਾਂ ਬਣਨ ਦਾ ਸੁੱਖ ਨਹੀਂ ਦੇ ਸਕੀ। ਤੇ ਫਿਰ ਕੀ ਹੋਇਆ ਜੇ ਤੁਹਾਡੇ ਬੱਚੇ ਦੀ ਤਨਖਾਹ ਬਹੁਤ ਥੋੜ੍ਹੀ ਹੈਗੀ ਹੈ? ਤੁਸੀਂ ਸਾਡਾ ਸਾਥ ਦਿੰਦੇ ਹੋ ਨਾ ਮੰਮੀ। ਨਾਲ ਸਾਨੂੰ ਕੀ ਲੋੜ ਹੈ ਕਿਸੇ ਹੋਰ ਦੀ? ਸਾਡੇ ਕੋਲ ਸਾਡੀ ਮਾਂ ਹੈਗੀ ਹੈ ਨਾ, ਕਿਉਂ ਜੀ?
ਦੇਖ ਲੈ ਮਾਤਾ, ਤੂੰ ਇਹਨੂੰ ਇੰਨਾ ਬੁਰਾ ਭਲਾ ਕਹਿੰਦੀ ਆ, ਫਿਰ ਵੀ ਉਹਦੇ ਦਿਲ 'ਚ ਤੇਰੇ ਲਈ ਕਿੰਨੀ ਜਗ੍ਹਾ ਆ, ਕਿੰਨਾ ਪਿਆਰ ਦਿਖਾਉਂਦੀ ਉਹ ਤੈਨੂੰ।
ਕੋਈ ਗੱਲ ਨਹੀਂ ਜੀ, ਤੁਸੀਂ ਮੇਰਾ ਇੰਨਾ ਸੋਚਦੇ ਹੋ, ਜੇ ਮੈਂ ਅੱਜ ਤੁਹਾਡੇ ਵੱਲੋਂ ਨਹੀਂ ਸੋਚਾਂਗੀ ਤੇ ਦੁਨੀਆ ਤੇ ਮੈਨੂੰ ਗਲਤੀ ਕਹੇਗੀ ਨਾ, ਲਾਲਚਨ ਹੈਗੀ ਕਿਸੇ ਥਾਂ ਦੀ, ਆਪਣੇ ਫਾਇਦੇ ਸੋਚਦੀ ਹੈ। ਨਹੀਂ ਮੰਮੀ।
ਬੇਟੇ, ਤੂੰ ਬਹੁਤ ਚੰਗੀ ਆ। ਜਿੰਨਾ ਤੂੰ compromise ਕਰਦੀ ਆ ਨਾ, ਮੈਨੂੰ ਤਾਂ ਤੇਰੀ ਬਹੁਤ ਕਦਰ ਕਰਨੀ ਚਾਹੀਦੀ ਹੈ, ਪਰ ਮੈਂ ਤੇਰਾ ਮਾਸਾ ਗੁਣ ਨਹੀਂ ਪਾਇਆ।
ਨਹੀਂ
ਮੈਨੂੰ ਨਾ ਤੁਸੀਂ ਦੋਨੇ ਜਣੇ ਮਾਫ ਕਰ ਦਿਓ।
ਨਹੀਂ ਮੰਮੀ। ਕਮੀਆਂ ਦਾ ਕੀ ਹੈ, ਕਮੀਆਂ ਤਾਂ ਸਭ 'ਚ ਹੁੰਦੀਆਂ ਨੇ। ਪਿਆਰ ਹੋਣਾ ਜ਼ਰੂਰੀ ਹੈ, compromise ਤਾਂ ਆਪੇ ਹੀ ਹੋ ਜਾਂਦਾ ਵੈ। ਮਾਂ ਨਾਲ, ਭਰਾ ਨਾਲ, ਪਿਓ ਨਾਲ, ਬੀਵੀ ਨਾਲ, ਹਸਬੈਂਡ ਨਾਲ, ਬੱਚਿਆਂ ਨਾਲ, ਸਭ ਨਾਲ compromise ਹੋ ਜਾਂਦਾ ਹੈ, ਲੇਕਿਨ ਉਹਦੇ ਲਈ ਪਿਆਰ ਜ਼ਰੂਰੀ ਹੈ, ਸਮਝ ਜ਼ਰੂਰੀ ਹੈ, ਤਕਰਾਰ ਕਰਨਾ ਜ਼ਰੂਰੀ ਨਹੀਂ ਹੈ। ਪੈਸਾ ਤਾਂ ਸਭ ਕੋਲ ਹੁੰਦਾ ਵੈ, ਪਿਆਰ ਕਿਸੇ ਕਿਸੇ ਦੇ ਹਿੱਸੇ ਹੁੰਦਾ ਵੈ।